ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਅਦਰਕ ਨੂੰ ਕੱਦੂਕਸ ਕਰਕੇ ਤਵੇ ਉੱਪਰ ਰੱਖ ਕੇ 3-4 ਮਿੰਟ ਲਈ ਭੁੰਨ ਲਓ ਤੇ ਫਿਰ ਗੈਸ ਨੂੰ ਬੰਦ ਕਰਕੇ ਇਸ ਨੂੰ ਹਲਕਾ ਹਲਕਾ ਹਿਲਾਓ। ਜਦੋਂ ਇਸ ਦਾ ਪਾਣੀ ਬਿਲਕੁਲ ਸੁੱਕ ਜਾਵੇ ਤਾਂ ਤੁਸੀਂ ਇਸ ਨੂੰ ਤਵੇ ਤੋਂ ਚਾਹ ਪੱਤੀ ਵਾਲੇ ਡੱਬੇ ਵਿੱਚ ਪਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਚਾਹ ਵਿੱਚ ਅਲੱਗ ਤੋਂ ਅਦਰਕ ਨਹੀਂ ਪਾਉਣਾ ਪਵੇਗਾ ਤੇ ਨਾਲ ਹੀ ਇਸ ਤਰ੍ਹਾਂ ਕਰਨ ਨਾਲ ਕਦੇ ਵੀ ਚਾਹ ਫਟੇਗੀ ਨਹੀਂ। ਨੰਬਰ 2, ਜੇਕਰ ਸਰਦੀਆਂ ਵਿੱਚ ਦਹੀਂ ਨਾ ਜੰਮ ਰਿਹਾ ਹੋਵੇ ਤਾਂ ਤੁਸੀਂ ਨੂੰ ਇੱਕ ਭਾਰੀ ਵਾਲੀ ਗੜਵੀ ਵਿੱਚ ਪਾ ਕੇ ਉਸ ਉੱਪਰ ਕੋਈ ਵੀ ਟੋਪੀ ਚੜ੍ਹਾ ਦਿਓ ਤੇ ਫਿਰ ਇਸ ਵਿੱਚ ਹਲਕਾ ਜਿਹਾ ਗਰਮ ਦੁੱਧ ਪਾ ਦਿਓ ਤੇ ਫਿਰ ਇਸ ਨੂੰ ਜਾਗ ਲਗਾ ਕੇ ਉੱਪਰ ਪਲੇਟ ਰੱਖ ਕੇ ਰੱਖ ਦਿਓ। ਇਸ ਤਰੀਕੇ ਨਾਲ ਬਹੁਤ ਵਧੀਆ ਤੇ ਆਸਾਨੀ ਨਾਲ ਦਹੀਂ ਜੰਮ ਜਾਵੇਗਾ। ਨੰਬਰ 3, ਜਦੋਂ ਵੀ ਤੁਸੀਂ ਦਹੀਂ ਨੂੰ ਜਾਗ ਲਗਾਉਂਦੇ ਹੋ ਤਾਂ ਜਾਗ ਨੂੰ ਕੁਝ ਸਮਾਂ ਪਹਿਲਾਂ ਪੂਣੀ ਵਿੱਚ ਪਾ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਸਾਰਾ ਪਾਣੀ ਨਿਕਲ ਜਾਵੇਗਾ। ਜਦੋਂ ਤੁਸੀਂ ਦਹੀਂ ਨੂੰ ਜਾਗ ਲਵਾਓਗੇ ਤਾਂ ਦਹੀਂ ਬਹੁਤ ਹੀ ਵਧੀਆ ਜੰਮੇਗਾ ਤੇ ਖਾਣ ਵਿੱਚ ਵੀ ਸਵਾਦ ਹੋਵੇਗਾ। ਨੰਬਰ 4, ਜੇਕਰ ਤੁਸੀਂ ਹਰੇ ਮਟਰ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕੱਢ ਕੇ ਪਲਾਸਟਿਕ ਦੀ ਪਾਣੀ ਵਾਲੀ ਬੋਤਲ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰੀਕੇ ਨਾਲ ਉਹ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਤੁਸੀਂ ਇਹਨਾਂ ਨੂੰ 1 ਮਹੀਨੇ ਤੱਕ ਵੀ ਰੱਖ ਸਕਦੇ ਹੋ। ਨੰਬਰ 5, ਜੇਕਰ ਤੁਹਾਡੇ ਕਿਸੇ ਵੀ ਸਰਦੀਆਂ ਵਾਲੇ ਕੱਪੜੇ ਉੱਪਰ ਬੂਰ ਆ ਗਿਆ ਹੋਵੇ ਤਾਂ ਤੁਸੀਂ ਕੰਘੇ ਦੀ ਮਦਦ ਨਾਲ ਉਹਨਾਂ ਨੂੰ ਬਹੁਤ ਹੀ ਆਸਾਨੀ ਨਾਲ ਲਾਹ ਸਕਦੇ ਹੋ। ਕੰਘੇ ਦੇ ਮੋਟੇ ਦੰਦਿਆਂ ਵਾਲਾ ਪਾਸਾ ਬੂਰ ਤੇ ਫੇਰ ਦਿਓ। ਨੰਬਰ 6, ਜੇਕਰ ਤੁਸੀਂ ਸਾਬਣ ਵਿੱਚ ਕੁਝ ਲੌਂਗ ਫਸਾ ਕੇ ਸਾਬਣ ਨੂੰ ਸਰਦੀਆਂ ਵਾਲੇ ਕੱਪੜਿਆਂ ਵਿੱਚ ਰੱਖਦੇ ਹੋ ਤਾਂ ਇਸ ਤਰ੍ਹਾਂ ਕਰਨਾ ਉਹਨਾਂ ਵਿੱਚ ਸਮੈਲ ਵੀ ਨਹੀਂ ਆਵੇਗੀ ਤੇ ਨਾਲ ਉਹ ਬਹੁਤ ਜਲਦੀ ਖਰਾਬ ਨਹੀਂ ਹੋਣਗੇ। ਨੰਬਰ 7, ਸਿੰਕ ਵਿੱਚ ਜੇਕਰ ਤੁਸੀਂ ਹਲਕੀ ਜਿਹੀ ਬਚੀ ਹੋਈ ਚਾਹ ਪੱਤੀ ਪਾ ਦਿਓ ਤੇ ਹਲਕਾ ਜਿਹਾ ਨਮਕ ਪਾ ਕੇ ਉਸ ਨੂੰ ਸਪੰਜ ਦੀ ਮਦਦ ਨਾਲ ਪੂਰੇ ਸਿੰਕ ਵਿੱਚ ਰਗੜ ਦਿਓ ਤਾਂ ਇਸ ਤਰੀਕੇ ਨਾਲ ਤੁਹਾਡਾ ਸਿੰਕ ਚਮਕ ਜਾਵੇਗਾ ਤੇ ਬਹੁਤ ਵਧੀਆ ਖੁਸ਼ਬੂ ਆਵੇਗੀ। ਨੰਬਰ 8, ਜਦੋਂ ਵੀ ਤੁਸੀਂ ਕੋਈ ਵੀ ਨਵੀਂ ਸ਼ਰਟ ਖਰੀਦਦੇ ਹੋ ਤਾਂ ਉਸ ਦੇ ਬਟਨਾਂ ਵਾਲੀ ਪਿਛਲੀ ਜਗ੍ਹਾ ਤੇ ਜੇਕਰ ਤੁਸੀਂ ਲਾਈਟ ਕਲਰ ਦੀ ਕੋਈ ਵੀ ਨੇਲ ਪੇਂਟ ਲਗਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਉਸ ਦਾ ਧਾਗਾ ਕਦੇ ਵੀ ਨਹੀਂ ਟੁੱਟੇਗਾ ਤੇ ਨਾਲ ਹੀ ਬਟਨ ਹਮੇਸ਼ਾ ਸਥਿਰ ਰਹੇਗਾ। ਨੰਬਰ 9, ਜੇਕਰ ਤੁਹਾਡੀਆਂ ਰੋਟੀਆਂ ਬਹੁਤ ਹੀ ਸਖਤ ਬਣ ਰਹੀਆਂ ਹਨ ਤਾਂ ਤੁਸੀਂ ਆਟਾ ਗੁੰਨ੍ਹਦੇ ਸਮੇਂ ਜਿੰਨਾ ਪਾਣੀ ਵਰਤਦੇ ਹੋ ਉਨਾ ਹੀ ਦੁੱਧ ਵਰਤੋ। ਇਸ ਤਰੀਕੇ ਨਾਲ ਰੋਟੀਆਂ ਬਹੁਤ ਨਰਮ ਬਣਨਗੀਆਂ ਤੇ ਲੰਬੇ ਸਮੇਂ ਤੱਕ ਨਰਮ ਹੀ ਰਹਿਣਗੀਆਂ। ਨੰਬਰ 10, ਕਈ ਵਾਰ ਸਬਜ਼ੀਆਂ ਵਿੱਚ ਬਹੁਤ ਜ਼ਿਆਦਾ ਤੇਲ ਪੈ ਜਾਂਦਾ ਹੈ ਜੋ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਇਸ ਤੋਂ ਬਚਣ ਲਈ ਜਦੋਂ ਵੀ ਤੁਸੀਂ ਸਬਜ਼ੀ ਬਣਾ ਕੇ ਹਟਦੇ ਹੋ ਤਾਂ ਸਬਜ਼ੀ ਨੂੰ ਬਰਤਨ ਵਿੱਚ ਸਾਈਡ ਤੇ ਲਗਾ ਦਿਓ ਤੇ ਸਾਰਾ ਤੇਲ ਸੈਂਟਰ ਵਿੱਚ ਆ ਜਾਵੇਗਾ। ਫਿਰ ਇਸ ਤੇਲ ਨੂੰ ਸਬਜ਼ੀ ਵਿੱਚੋਂ ਕੱਢ ਲਓ। ਇਸ ਤਰੀਕੇ ਨਾਲ ਤੁਹਾਡੀ ਸਬਜ਼ੀ ਘੱਟ ਤੇਲ ਵਾਲੀ ਬਣ ਜਾਵੇਗੀ। ਨੰਬਰ 11, ਜੇਕਰ ਤੁਹਾਡੇ ਤੋਂ ਕੋਈ ਵੀ ਪਰੌਂਠਾ ਬਣਾਉਂਦੇ ਸਮੇਂ ਗੋਲ ਨਾ ਬਣ ਰਿਹਾ ਹੋਵੇ ਤਾਂ ਉਸ ਨੂੰ ਥੋੜ੍ਹੇ ਜਿਹੇ ਵੇਲ ਕੇ ਫਿਰ ਇੱਕ ਕਟੋਰੀ ਦੀ ਮਦਦ ਨਾਲ ਕੱਟ ਲਓ ਤੇ ਫਿਰ ਇਸ ਨੂੰ ਵਿਚਕਾਰ ਤੋਂ ਆਲੇ ਦੁਆਲੇ ਨੂੰ ਵੇਲੋ। ਇਸ ਤਰੀਕੇ ਨਾਲ ਤੁਹਾਡਾ ਪਰੌਂਠਾ ਗੋਲ ਬਣ ਕੇ ਤਿਆਰ ਹੋ ਜਾਵੇਗਾ। ਨੰਬਰ 12, ਜਦੋਂ ਵੀ ਤੁਸੀਂ ਐਨਕ ਜਾਂ ਫਿਰ ਮੋਬਾਈਲ ਫੋਨ ਦਾ ਸ਼ੀਸ਼ਾ ਸਾਫ਼ ਕਰਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਕੋਲਗੇਟ ਲਗਾ ਕੇ ਹਲਕੇ ਗਿੱਲੇ ਕੱਪੜੇ ਨਾਲ ਸਾਫ਼ ਕਰ ਦੇਵੋ। ਇਸ ਤਰੀਕੇ ਨਾਲ ਉਹ ਸ਼ੀਸ਼ਾ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਵੇਗਾ। ਨੰਬਰ 13, ਖਾਣਾ ਬਣਾਉਂਦੇ ਸਮੇਂ ਜੇਕਰ ਗਲਤੀ ਨਾਲ ਜੇ ਇਸ ਵਿੱਚ ਜ਼ਿਆਦਾ ਪਾਣੀ ਪੈ ਗਿਆ ਤਾਂ ਇਸ ਨੂੰ ਛੇਤੀ ਸੰਘਣਾ ਕਰਨ ਲਈ ਇਸ ਵਿੱਚ ਖਸਖਸ ਦੀ ਪੇਸਟ ਬਣਾ ਕੇ ਪਾ ਦਿਓ। ਫਿਰ ਇਸ ਨੂੰ ਤੇਜ਼ ਸੇਕ ਤੇ ਪਕਾਓ।